ਨਵਾਂ ਸ਼ਰਦ ਬਾਬਾ YouTube ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੇਸ਼ ਕਰ ਰਹੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਆਲੇ-ਦੁਆਲੇ ਦੀਆਂ ਜੋ ਵੀ ਗਤੀਵਿਧੀਆਂ ਨੇ ਉਹਨਾਂ ਨੂੰ ਅਸੀਂ ਪੇਸ਼ ਕਰ ਰਹੇ ਹਾਂ। ਆਓ ਦੇਖਦੇ ਹਾਂ ਨਵਾਂ ਸ਼ਰਦ ਬਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਤੇ ਸਾਡੀ ਇੱਕ ਰਿਕਵੈਸਟ ਹੈ ਕਿ ਵੀਡੀਓ ਨੂੰ ਚਲਦੇ-ਚਲਦੇ ਹੀ ਨਵਾਂ ਸ਼ਰਦ ਬਾਬਾ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬਹੁਤ ਹੀ ਸਤਿਕਾਰਯੋਗ ਮੇਰੇ ਪ्रेस ਦੇ ਵੀਰੋ ਛੋਟੇ ਜਿਹੇ ਸਰਦੇ ਤੇ ਤੁਹਾਨੂੰ ਬੁਲਾਇਆ ਗਿਆ ਤੁਸੀਂ ਆਏ ਆ ਮੈਂ ਅੱਜ ਤੁਹਾਡੀ ਹੈਲਪ ਵਾਸਤੇ ਤੁਹਾਨੂੰ ਬੁਲਾਇਆ ਤੁਹਾਨੂੰ ਵੀ ਜਾਣ ਦਿਓ ਤੁਸੀਂ ਤੁਸੀਂ ਹੈਲਪ ਵੀ ਕਰ ਦਿਓਗੇ ਵੀ ਮੇਰੀ ਅੱਜ ਨਵੀਂ ਨਹੀਂ ਕਰਨ ਲੱਗੇ ਜਿੱਥੇ ਸ਼ਹਿਰ ਦਾ ਨੁਕਸਾਨ ਹੁੰਦਾ ਹੋਵੇ ਉੱਥੇ ਸਾਡਾ ਫਰਜ਼ ਹੈ ਐਮਸੀਆਂ ਦਾ ਉੱਥੇ ਅਸੀਂ ਪਹਿਰਾ ਦੇਈਏ ਜੇ ਕੋਈ ਸੁਣਵਾਈ ਨਾ ਹੋਵੇ ਇਸ ਸਭ ਤੋਂ ਵੱਡਾ ਡੰਡਾ ਪ੍ਰੈਸ ਦਾ ਹੁੰਦਾ ਪ੍ਰੈਸ ਵਿੱਚ ਉਹ ਸੱਚਾਈ ਜਿਹੜੀ ਆ ਜਾਂਦੀ ਨਾ ਜਦੋਂ ਉਦੋਂ ਅਫਸਰਾਂ ਦੇ ਵੀ ਸਰਕਾਰ ਦੇ ਵੀ ਕੰਨ ਖੁੱਲਦੇ ਆ ਸੋ ਤੁਹਾਨੂੰ ਅੱਜ ਤਕਲੀਫ ਦੇਣ ਦਾ ਸਾਡਾ ਮੇਨ ਮੁੱਦਾ ਇਹ ਆ ਵੀ ਜਿਹੜੀ ਡੰਪ ਤੇ ਮਿੱਟੀ ਪਈ ਹੈ ਉਹਦਾ ਹਿਸਾਬ ਨਹੀਂ ਮਿਲ ਰਿਹਾ ਅਸੀਂ 24 6 ਨੂੰ ਹੌਸ ਦੀ ਮੀਟਿੰਗ ਵਿੱਚ ਇੱਕ ਟੇਬਲ ਆਈਟਮ ਪਈ ਸੀ ਜਿਹੜੀ ਕਿ ਧਾਰਾ 35 ਦੇ ਹਿੰ ਪਈ ਸੀ ਇਹਨਾਂ ਨੇ ਕੰਮ ਇਹ ਪਾਇਆ ਵੀ ਡੰਪ ਤੇ ਮਿੱਟੀ ਪਾਤੀ ਗਈ ਹੈ ਕਿੰਨੇ ਦੀ ਪਾਈ ਕਿਉਂ ਪਾਈ ਇਹਦਾ ਕੋਈ ਹਿਸਾਬ ਨਹੀਂ ਚਲੋ ਇਹ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਤਾਂ ਕਪੜਾ ਹੋਇਆ 35 40 ਲੱਖ ਰੁਪਏ ਦਾ ਇੱਥੇ ਮਿੱਟੀ ਪਾਈ ਗਈ ਹੈ ਅਸੀਂ ਈਓ ਸਾਹਿਬ ਨੂੰ ਸਾਰੇ ਐਮਸੀ ਬੈਠੇ ਆ ਤਾਂ ਅਸੀਂ ਸਾਰੇ ਐਮਸੀ ਨੇ ਲਿਖ ਕੇ ਦਿੱਤਾ ਵੀ ਈਓ ਸਾਹਿਬ ਸਾਨੂੰ ਇਸ ਮਿੱਟੀ ਦਾ ਹਿਸਾਬ ਦਿੱਤਾ ਜਾਵੇ ਕੋਈ ਅਸਰ ਨਹੀਂ ਹੋਇਆ ਦੇ ਹੀ ਦਿੱਖਤੀ ਰੂਪ ਚ ਮੰਗ ਤੋਂ ਬਾਅਦ ਅਸੀਂ 29 ਸਤ ਨੂੰ ਫਿਰ ਦੁਬਾਰਾ ਇਹੋ ਸਾਹਿਬ ਨੂੰ ਗਿਆ ਇਹੋ ਸਾਹਿਬ ਸਾਨੂੰ ਹਸਾਬ ਦੇ ਦਿਓ ਅਸੀਂ ਐਮਸੀ ਆ ਆਮ ਪਬਲਿਕ ਨਹੀਂ ਨਹੀਂ ਸੁਣੋ ਭਾਈ ਮਾਨਯੋਗ ਡਿਪਟੀ ਕਮਿਸ਼ਨਰ ਨੂੰ 28 23 9 ਨੂੰ ਅਸੀਂ ਡੀਸੀ ਸਾਹਿਬ ਕੋਲ ਗਏ ਇਹ ਸਾਰੇ ਐਮਸੀ ਗਏ ਵੀ ਜਿਹੜੀ ਮਿੱਟੀ ਪਈ ਏ ਕਪੜਾ ਜ਼ਿਆਦਾ ਨਜ਼ਰ ਆ ਰਿਹਾ ਹੈ ਲੋਕਾਂ ਦੀ ਨਿਗਾਹ ਦੇ ਵਿੱਚ 35-40 ਲੱਖ ਸੁਣਨ ਨੂੰ ਕੁਛ ਮਿਲਦਾ ਕੋਈ ਕੁਛ ਮਿਲਦਾ ਅਸੀਂ ਸਾਰੇ ਜੋ ਦੇਖ ਕੇ ਆਏ ਆ ਸਾਡੇ ਹਿਸਾਬ ਨਾਲ ਮਿੱਟੀ ਉੱਥੇ 2.5 ਤੇ 3 ਲੱਖ ਦੀ ਹੱਦ ਇਸ ਤੋਂ ਵੱਧ ਨਹੀਂ ਪਈ ਉਹਦਾ ਕਾਰਨ ਕਿੱਦਾਂ ਅੰਦਾਜ਼ਾ ਲਾਣੇ ਪਏ ਆਪਾਂ ਅਸੀਂ ਟਿਪਰ ਵਾਲੇ ਨੂੰ ਪੁੱਛਿਆ ਵੀ ਅਸੀਂ ਆਪਣੇ ਘਰ ਮਿੱਟੀ ਪਵਾਣੀ ਆ ਭਾਈ ਤੂੰ ਟਿਪਰ ਕਿੰਨੇ ਆਦੇ ਨੇ ਉਹਦਾ 5000 ਰੇਟ ਸੀ ਕਹਿੰਦਾ ਜੇ ਜ਼ਿਆਦਾ ਪਵਾਣੀ ਤਾਂ ਮੈਂ ਘੱਟ ਵੀ ਕਰ ਸਕਦਾ ਜਿਹੜਾ ਬੰਦਾ 5000 ਰੁਪਏ ਦਾ ਇੱਕ ਟਿਪਰ ਦਿੰਦਾ ਪਿਆ ਔਰ ਅਸੀਂ ਉੱਥੇ ਜੋ ਅੰਦਾਜ਼ਾ ਲਾਇਆ ਹੈ ਤੁਸੀਂ ਵੀ ਸਾਰਿਆਂ ਨੇ ਦੇਖਿਆ ਉੱਥੇ ਮਿੱਟੀ ਵਿਛਾਈ ਗਈ ਹੈ ਨਾ ਕਿ ਕੋਈ ਟੋਏ ਚ ਪਾਈ ਗਈ ਜਦੋਂ ਕੂੜੇ ਨੂੰ ਢੱਕਿਆ ਗਿਆ ਵੈਸੇ ਦਾ ਢਕਲਾ ਰਹੂਗਾ ਚਲੋ ਉਸ ਸਰਕਾਰ ਦੇਖੀ ਅੱਗ ਲੱਗ ਗਈ ਸਾਨੂੰ ਕੋਈ ਇਤਰਾਜ਼ ਨਹੀਂ ਮਿੱਟੀ ਦਾ ਬੁਝਾਤੀ ਜਾਵੇ ਸਾਨੂੰ ਕੋਈ ਨਹੀਂ ਪਰ ਉਹ ਮਿੱਟੀ ਦੀ ਆਪਣਾ ਪਾਂ ਦੇ ਬਹਾਨੇ ਨਾਲ ਤੁਸੀਂ ਘਪਲਾਤ ਨਾ ਕਰੋ ਉਹ ਘਪਲਾ ਕਿੰਨਾ ਹੈ ਉਹ 2.5 ਤੇ 3 ਲੱਖ ਦੀ ਮਿੱਟੀ ਪਈ ਆ ਤੇ 30 35 20 25 30 ਅੰਦਾਜ਼ਾ ਇੰਨਾ ਹੀ ਆ 50 ਡਿਪਰ ਹੈਗੇ ਉੱਤੇ ਦੇਖ ਆਏ ਅਸੀਂ 10 ਵਾਰੀ ਦੇਖ ਆਏ ਉਹ ਐਦਾ ਮਿੱਟੀ ਵਿਛਾਈ ਗਈ ਹੈ ਔਰ ਉਹਦਾ ਤੁਸੀਂ ਬਿੱਲ ਵੜਾ ਦਿਓ 35 40 ਲੱਖ ਕੋਈ 30 ਲੱਖ ਕਹਿ ਰਿਹਾ ਕੋਈ 35 ਕਹਿ ਰਿਹਾ ਕੋਈ 40 ਕਹਿ ਰਿਹਾ ਜੋ ਕਮੇਟੀ ਘਰ ਚੋਂ ਸੁਣਦੇ ਪਏ ਸੋ ਸਾਡੀ ਡਿਮਾਂਡ ਇਹ ਹੈ ਅਸੀਂ ਸਾਰਿਆਂ ਰਸਤੇ ਅਪਣਾ ਕੇ ਦੇਖ ਲੇ ਅੱਜ ਤੁਹਾਡੇ ਕੋਲ ਹੈਲਪ ਲੱਗਦੇ ਆ ਵੀ ਸਰਕਾਰ ਦੇ ਕਰਨਾਂ ਦੇ ਜੂਰੇ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਨਵੇਂ ਸ਼ਹਿਰ ਚ ਲੀਡਰ ਨਹੀਂ ਹੈ ਜਿਹੜੀ ਸਾਡੀ ਸੁਣਵਾਈ ਕਰਦਾ ਹੋਵੇ ਇੱਕ ਨਵਾਂ ਨਵਾਂ ਆਮ ਆਦਮੀ ਪਾਰਟੀ ਜਦੜਿਆ ਉਹਨਾਂ ਨੇ ਦੋ ਵਾਰੀ ਪ੍ਰੈਸ ਕਾਨਫਰੰਸ ਕੀਤੀ ਤੁਹਾਡੇ ਅੱਗੇ ਉਹ ਕਹਿੰਦੇ ਵੀ ਕੋਈ ਐਮਸੀ ਆਨੇ ਲਿਖ ਕੇ ਦਿੱਤਾ ਮੇਰੇ ਤਾਂ ਨੋਟਚ ਹੈ ਨਹੀਂ ਇੱਕ ਵਾਰੀ ਲੱਗਿਆ ਦੋ ਵਾਰੀ ਗਿਆ ਤਾਂ ਦੋ ਮਹੀਨੇ ਬਾਅਦ ਵੀ ਗਿਆ ਤਾਂ ਕਿ ਖ਼ਬਾਰਾ ਜਾ ਚੁੱਕਾ ਹੈ ਹੋਣੀ ਪੜਦਾ ਪਿਆ ਤੁਸੀਂ ਮੀਡੀਆ 'ਚ ਬੋਲਦੇ ਪਏ ਆ ਉਹਨੂੰ ਨਜ਼ਰ ਨਹੀਂ ਆ ਰਿਹਾ ਉਹ ਮੇਰੇ ਕੋਲ ਕਹਿੰਦਾ ਆ ਜਾਂਦੀ ਜਿ ਦੇ ਦਿੱਤੇ ਤਾਂ ਤੂੰ ਕੌਣ ਆ ਭਾਈ ਸਾਡੇ ਵਰਗਾ ਐਮਸੀ ਹੈ ਤੂੰ ਹੀ ਭਰਾ ਤੁਹਾਡਾ ਸਾਰੇ ਐਮਸੀਆਂ ਦਾ ਫਰਜ਼ ਬੰਦਾ ਐਮਸੀ ਰਖਵਾਲੇ ਐ ਪਬਲਿਕ ਦੇ ਪੈਸੇ ਦੇ ਇਹ ਆਮ ਗੱਲ ਨਹੀਂ ਹੈ ਕੋਈ ਚੁਣੇ ਉਹਨਾਂ ਮੰਦੇ ਐ ਜਿੱਥੇ ਕੋਈ ਘਪਲਾ ਹੁੰਦਾ ਜਾਂ ਕੋਈ ਨਿਆਜ਼ ਹੋਣ ਲੱਗਾ ਜਿੱਥੇ ਕੋਈ ਕੰਮ ਜ਼ਰੂਰੀ ਕਰਨ ਵਾਲਾ ਉੱਥੇ ਐਮਸੀਓ ਨੇ ਕਰਾਣੇ ਐ ਸ਼ਹਿਰ ਸਾਡੇ ਮੂੰਹ ਵੱਲ ਦੇਖਦਾ ਕਰਦੇ ਕੀ ਪਏ ਆ ਕਿੱਥੇ ਗਏ ਹਿਸਾਬ ਕਿੱਥੇ ਗਿਆ ਦੱਸੋ ਅਸੀਂ ਇਹ ਹਿਸਾਬ ਮੰਗਦੇ ਪਿਆ ਹਿਸਾਬ ਦਿਓ ਅਸੀਂ ਹੋਰ ਵੀ ਕੰਮ ਕਰਾਣ ਜੋਗੇ ਬਣੀਏ ਤੁਹਾਡੀ ਜੇਬਾਂ 'ਚ ਪੈਸੇ ਕਢਾ ਲੈਣੇ ਆ ਔਰ ਸਾਡੇ ਤੋਂ ਪ੍ਰੈਸ ਦੇ ਤੁਹਾਨੂੰ ਕਢਾੜੇ ਇਹ ਸਰਕਾਰ ਤੇ ਗੱਲ ਪਹਚਾਓ ਮੇਰੀ ਇਹ ਸਾਡੇ ਸਾਰੇ ਐਮਸੀ ਦੀ ਡਿਮਾਂਡ ਹੈ ਸਾਡਾ ਨਹਿਰ ਮੁੱਦਾ ਅੱਜ ਦਾ ਜਿਹੜਾ ਤੁਹਾਨੂੰ ਸਾਡੀ ਹੈਲਪ ਲੈਣ ਦਾ ਇਹ ਹੈ ਤੁਸੀਂ ਕਰਦੇ ਹੈ ਹੈਲਪ ਸਾਡੀ ਤੁਸੀਂ ਸਾਡਾ ਭਾਈਚਾਰਾ ਸੱਚ ਦੇ ਤੁਸੀਂ ਨਾਲ ਖੜੇ ਅਸੀਂ ਸੱਚੀ ਗੱਲ ਕਰਦੇ ਪਿਆ ਅਸੀਂ ਕੋਈ ਮੁੱਦਾ ਦਾ ਤੁਹਾਨੂੰ ਕੋਈ ਇਹ ਨਹੀਂ ਕਹਿ ਰਹੇ ਵੀ ਕੋਈ ਆਪਣਾ ਹੋਇਆ ਅਸੀਂ ਕਿਸੇ ਮਲਾਦ ਦੇ ਖਿਲਾਫ ਵੀ ਨਹੀਂ ਜਿਹਨੇ ਕਫਲਾ ਕੀਤਾ ਉਹ ਨੰਗਾ ਹੋਵੇ ਉਸ ਤੇ ਕਾਰਵਾਈ ਕੀਤੀ ਜਾਵੇ ਸਾਡੀ ਟੀਮਾਰ ਤੁਹਾਡਾ ਕੋਈ ਕੁਐਸਚਨ ਹੈ ਤਾਂ ਤੁਸੀਂ ਦੱਸ ਸਕਦੇ ਕਿੰਨੀ ਕਮੇਟੀ ਬੀਤੀ ਹੈ ਜੀ ਮਿੱਟੀ ਸਰਨਾ ਮਿੱਟੀ ਕਿੰਨੀ ਵੇਚੀ ਮਿੱਟੀ ਉੱਥੇ 2.5 ਲੱਖ ਦੇ ਲੱਗਦੇ ਪਈ ਹੈ ਇਸ ਤੋਂ ਤੇ ਮੈਂ ਇਹ ਮਤਲਬ ਅੰਦਾਜ਼ਾ ਕਈ ਵਾਰੀ ਆਪਾਂ ਗਲਤ ਵੀ ਲਾ ਸਕਦੇ ਹਾਂ ਪਰ ਮੋਟਾ ਜਿਹਾ ਅੰਦਾਜ਼ਾ ਆਪਾਂ 10 ਕੋਈ ਵਾਰੀ ਜਾਏ ਆ ਕਿਲੇ 2-3 ਲੱਖ ਦੀ ਵੀ ਨਜ਼ਰ ਆਦੀ ਸੀ ਪਰ ਮੈਂ ਅੰਦਾਜ਼ਾ ਲਾਇਆ 50 ਟਿਪਰ ਤੋਂ ਵੱਧ ਟਿਪਰ ਨਹੀਂ ਹੈ ਜੇ ਪਾ 5000 ਦਾ ਵੀ ਇੱਕ ਟਿਪਰ ਲਾਇਆ ਜਾਵੇ ਤੇ 2.5 ਲੱਖ ਰੁਪਏ ਦਾ ਬਣਦਾ ਤੁਸੀਂ ਸਿਆਣੇ ਤੁਸੀਂ ਆਪ ਦੇਖ ਸਕਦੇ ਸਾਰੇ ਜਾ ਕੇ ਮੈਂ ਕੋਈ ਝੂਠ ਨਹੀਂ ਕਹਿ ਰਿਹਾ ਜਿੰਨੇ ਦਾ ਬਿੱਲ ਬਣਿਆ ਉਹਦੇ ਹਿਸਾਬ ਨਾਲ ਕਿੰਨੇ ਟਿਪਰ ਬਣ ਜੇ ਦੇਖੋ ਜੀ ਹੁਣ ਇਹਦੇ ਚ ਇਹ ਸਾਡੇ ਕੇ 400 300 ਕਿੰਨਾ ਟਿੱਪ 380 ਸੁਣਦੇ ਪਏ ਇਹਨਾਂ ਨੇ 300 ਪਲੱਸ ਟਿੱਪਰ ਪਾਏ ਜਿੱਥੇ 300 ਪਲੱਸ ਟਿੱਪਰ ਲੰਗੇ ਨਾ ਉਹ ਸੜਕਾਂ ਬਹਿ ਜਾਂਦੀਆਂ ਥੱਲੇ ਉਹ ਮਹੱਲੇ 'ਚ ਥਾੜ-ਥਾਲ ਹੋ ਜਾਂਦੀ ਆ ਉਹ ਮੈਂ ਉਹ ਹੀ ਪੁੱਛੇ ਸਵਾਲ ਤੇ ਆਂ ਕਿ ਮਹੱਲੇ ਵਾਲਿਆਂ ਨੇ ਕਿਆ ਦੱਸਿਆ ਤੁਹਾਨੂੰ ਵੀ ਇਹ ਥੋ ਟਿੱਪਰ ਲੰਗੇ ਆ ਨਹੀਂ ਲੰਗੇ ਨਹੀਂ ਨਹੀਂ ਪਤਾ ਲੱਗ ਜਾਂਦਾ ਸ਼ਹਿਰ ਨੂੰ ਪਤਾ ਲੱਗ ਜਾਂਦਾ ਵੀ ਟਿੱਪਰ ਟਿੱਪਰ ਲੰਗਦੇ ਪਏ ਆ ਤਿੰਨ 400 ਟਿੱਪਰ ਜਿੱਥੋਂ ਲੰਗੇ ਉੱਥੇ ਤਾਂ ਨੇਰੀ ਆ ਜਾਂਦੀ ਐ ਸੜਕ ਬਹਿ ਜਾਂਦੀ ਸੜਕ ਬਹਿ ਜਾਂਦੀ ਐ ਲੈ ਬਹਿ ਜਾਂਦੀ ਐ ਇੱਕ ਟਿੱਪਰ 'ਚ ਚਾਰ ਟਰਾਲੀਆਂ ਪੈਂਦੀ ਆ ਜੀ ਹੁਣ ਤੁਸੀਂ कोर्ट ਕੇਸ ਵੀ ਕੀਤਾ ਸੀਗਾ ਇੱਕ ਹਾਂਜੀ ਇੱਕ ਨੋਟਿਸ ਹੀ ਹੈ ਜੀ کورٹ ਕੇਸ ਨਹੀਂ ਕੀਤਾ ਜੀ ਅਜੇ ਨੋਟਿਸ ਲੀਗਲ ਨੋਟਿਸ ਪਹੁੰਚਾਇਆ ਜੀ ਹਾਂਜੀ ਹਾਂਜੀ ਕੋਈ ਅਸਰ ਨਹੀਂ ਹੋ ਰਿਹਾ ਜੀ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ ਬੜੀ ਹਨਨਿਆਂ ਵਾਲੀ ਗੱਲ ਜਿਹੜੀ ਸਾਡੀ ਸੱਚਾਈ ਹੈ ਜਿਹੜਾ ਅਸੀਂ ਬੋਲਦੇ ਪਏ ਆ ਅੱਜ ਦਿਨੇ ਬੋਲਦੇ ਕਿੰਨੀ ਵਾਰੀ ਤੁਸੀਂ ਪ੍ਰੈਸ ਨੇ ਸਾਡਾ ਸਾਥ ਦਿੱਤਾ ਅਖਬਾਰ ਚ ਵੀ ਦੇ ਚੁੱਕੇ ਆ ਮੈਂ ਤੁਹਾਨੂੰ ਇੱਕ ਅਜੀਬ ਜੀ ਗੱਲ ਦੱਸਦਾ ਕੁਛ ਦਿਨੇ ਤੇ ਰੋਲਾ ਪਿਆ ਸੀ ਕਮੇਟੀ ਘਰ ਚ ਅਕਾਊਂਟੈਂਟ ਨੇ ਇਹ ਉਹਨੂੰ ਲਿਖ ਕੇ ਦਿੱਤਾ ਵੀ ਜਿਹੜੀ ਫਾਈਲ ਹੈ ਮਿੱਟੀ ਵਾਲੀ ਉਹਦੇ ਕੁਝ ਪੇਪਰ ਕੱਢ ਲਿੱਤੇ ਗਏ। ਕੁਝ ਨਵੇਂ ਪਾ ਦਿੱਤੇ ਗਏ। ਇਹ ਰਿਟਰਨ ਦੇ ਵਿੱਚ ਇਹ ਆਪਣਾ ਅਕਾਊਂਟੈਂਟ ਨੇ ਹੀ ਈਓਨ ਲਿਖ ਕੇ ਦੇ ਦਿੱਤਾ। ਦੇਖੋ ਇੱਕ ਢੀ ਵੱਡੀ ਗੱਲ ਹੈ। ਜੇ ਕਪਲਾ ਹੈਗਾ ਤਾਂ ਤਾਂ ਹੀ ਅਕਾਊਂਟੈਂਟ ਨੇ ਲਿਖ ਕੇ ਦਿੱਤਾ। ਫੇਰ ਵੀ ਨਹੀਂ ਕਾਰਵਾਈ। ਈਓ ਸਾਹਿਬ ਕੀ ਕਰਦੇ ਵੇ ਤੁਸੀਂ? ਤੁਹਾਡਾ ਅਕਾਊਂਟੈਂਟ ਤੁਹਾਨੂੰ ਲਿਖ ਕੇ ਦੇ ਰਿਹਾ ਚ ਕਪਲਾ ਹੋ ਗਿਆ ਪੇਪਰ ਕੱਢ ਲੈ ਵਿੱਚੋਂ। ਤੁਸੀਂ ਫੇਰ ਵੀ ਕੋਈ ਕਾਰਵਾਈ ਨਹੀਂ ਕਰਦੇ ਤੇ। ਕਮਾਲ ਹੋ ਗਈ ਯਾਰ। ਪਾਕਿਆ ਸਰ ਏਡੀਸੀ ਸਾਹਿਬ ਨੇ ਇੱਕ ਹਫਤਾ ਦਾ ਟਾਈਮ ਦਿੱਤਾ ਸੀ ਕੋਈ ਏਡੀਸੀ ਸਾਹਿਬ ਨੇ ਵੀ ਇੱਕ ਹਫਤੇ ਦੇ ਰਿਪੋਰਟ ਮੰਗੀ ਸੀ ਜੀ ਏਡੀਸੀ ਸਾਹਿਬ ਨੇ ਵੀ ਮੰਗੀ ਸੀ ਪਰ ਕੋਈ ਅਸਰ ਹੋ ਰਿਹਾ ਪਿੱਛੇ ਹੋਣਾ ਪਾਕਿਆ ਸਰ ਤੁਸੀਂ ਗੱਲ ਕੀਤੀ ਹੋਣੀ ਤੁਸੀਂ ਕਿ ਇੱਕ ਨਵਾਂ ਨਵਾਂ ਆਪ ਚ ਸ਼ਾਮਿਲ ਹੋਇਆ ਉਹਨਾਂ ਨੇ ਮੇਰੇ ਨਾਲ ਇੰਟਰਵਿਊ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਲਿਖ ਕੇ ਦਿੱਤਾ ਇਹਨੂੰ ਸਪਸ਼ਟ ਕਰੋ ਲਿਖ ਕੇ ਤੁਸੀਂ ਬਿਲਕੁਲ ਆ ਲਿਖ ਕੇ ਦਿੱਤਾ ਜੀ ਆ ਦੇਖੋ ਸਾਡੇ ਕੋਲ ਗੱਲ ਨੂੰ ਕਲੀਅਰ ਕਰ ਮੈਂ ਤਾਂ ਜੀ ਇਹ ਮੇਰੇ ਕੋਲ ਡੇਟ ਵਾਈਜ਼ ਹੈ ਠੀਕ ਹੈ ਜੀ ਅਸੀਂ ਆਪਣਾ ਮੇਰੇ ਕੋਲ ਲੈ ਲਓ ਜਿਹੜੀ ਆਪਾਂ ਇਹ ਤਿੰਨ ਵਾਰੀ ਯੂ ਸਾਹਿਬ ਨੂੰ ਵੇਚ ਚੁੱਕੇ ਆ ਠੀਕ ਹੈ ਜੀ ਔਰ ਦੋ ਵਾਰੀ ਇੱਕ ਵਾਰੀ ਏਡੀ ਸੀ ਸਾਹਿਬ ਨੂੰ ਇੱਕ ਵਾਰੀ ਏਡੀ ਸੀ ਸਾਹਿਬ ਨੂੰ ਇਹ ਤਿੰਨ ਚਾਰ ਮਹੀਨੇ ਦਾ ਪ੍ਰੋਸੈਸ ਆ ਇੱਕ ਦਿਨ ਚ ਵੀ ਸਾਰਿਆਂ ਨੂੰ ਦਿੱਤਾ ਬਿਲਕੁਲ ਦੇਖ ਕੇ ਦੇ ਚੁੱਕਾ ਔਰ ਪੇਪਰ ਚ ਆ ਚੁੱਕਾ ਜਿਹੜੇ ਤੁਹਾਨੂੰ ਕਹਿ ਰਹੇ ਨਾ ਐਮ ਸੀ ਸਾਹਿਬ ਤੁਹਾਡਾ ਜਿਹੜੀ ਗੱਲ ਹੋਈ ਦੀ ਸਾਨੂੰ ਤਾਂ ਕੋਈ ਪਤਾ ਨਹੀਂ ਵੀ ਐਮ ਸੀ ਨੇ ਕੁਝ ਲਿਖ ਕੇ ਦਿੱਤਾ ਉਹ ਲਿਖ ਕੇ ਕਿਉਂ ਨਹੀਂ ਦਿੱਤਾ ਪੇਪਰ ਜਾਂਦਾ ਪਿਆ ਔਰ ਜਿੱਦਨ ਪਹਿਲੇ ਦਿਨ ਮੈਂ ਹਾਊਸ ਦੇ ਵਿੱਚ ਬੋਲਿਆ ਸੀ ਉਸ ਤੋਂ ਬਾਅਦ ਆ ਕੇ ਵੀ ਉਹਨਾਂ ਨੇ ਇੰਟਰਵਿਊ ਦਿੱਤੀ ਸੀ ਇਹਦਾ ਹੱਲ ਕਿਵੇਂ ਹੋ ਸਕਦਾ ਇਹਦਾ ਹੱਲ ਤਾਂ ਤੁਹਾਡੇ ਥਰੂ ਤੁਹਾਡੀ ਹੈਲਪਲਾਈਨ ਨੇ ਅੱਜ ਤੁਹਾਨੂੰ ਬੁਲਾਇਆ ਗਿਆ ਸਾਰੇ ਨੂੰ ਥੋੜਾ ਜਣਾ ਮੈਂ ਕਰੈਕਸ਼ਨ ਬੋਲਣਾ ਥੋੜਾ ਜਿਹਾ ਕਰੈਕਸ਼ਨ ਕਰਦਾ ਜਦੋਂ ਅਕੋਰਡਿੰਗ ਟੂ ਮੈਂ ਜਾਣਦਾ ਮਿਊਨਿਸਪਲ ਐਕਟ ਨੂੰ 35 ਧਾਰਾ ਜਦੋਂ ਲਾਈ ਜਾਂਦੀ ਹੈ ਤੁਹਾਨੂੰ ਕੀ ਲੱਗਦਾ ਫਰਾਡ ਹੈ ਬਿਲਕੁਲ 100% ਕਿੰਨੇ ਦਾ ਫਰਾਡ ਆ ਲੱਗਦਾ ਸਿੱਧੀ ਗੱਲ ਕਰੀ ਜੇ ਦੇਖੋ ਜੀ ਅੰਦਾਜ਼ਾ 30 35 40 ਜੋ ਵੀ ਹੈ ਆਪਾਂ 35 ਲੈ ਕੇ ਵੀ ਚੱਲੀਏ 35 40 10 ਲੱਖ ਦਾ ਫਰਕ ਪੈ ਜਣਾ ਇੰਨੇ ਦਾ ਫਰਕ ਸਰ ਜੀ ਹੁਣ ਸਾਡੇ ਕੋਲ ਵੇਲ ਆਣਗੇ ਤਾਂ ਹੀ ਤੁਹਾਨੂੰ ਦੱਸੂਗਾ ਜੀ 30 ਲੱਖ ਦਾ ਫਰਕ ਹੈ 30 ਲੱਖ ਦਾ ਫਰਕ ਹੈ ਬਿਲਕੁਲ ਹੈਗਾ ਨਿਕਲਣਾ ਛੋਟੀ ਜਿਹੀ ਰਕਮ ਨਹੀਂ ਹੈ ਇਹ ਸ਼ਹਿਰ ਦੇ ਪੈਸੇ ਹੈ ਇਹ ਸਾਡੇ ਪਬਲਿਕ ਦੇ ਪੈਸੇ ਹੈ ਇਹਦੀ ਰੱਖਿਆ ਕਰਨਾ ਸਾਡਾ ਸਾਰੇ ਐਮਸੀ ਦਾ ਫਰਜ ਮੈਂ ਕਹਿੰਦਾ ਇਹ ਨਹੀਂ ਕਹਿੰਦਾ ਸਾਡਾ ਫਰਜ ਜਿੰਨੇ ਵੀ ਚੁਣੇ ਨੁਮਾਇੰਦੇ ਸਾਰਿਆਂ ਦਾ ਫਰਜ ਹੈ ਅੱਛਾ ਤੁਸੀਂ ਇੱਕ ਗੱਲ ਕੀ ਮੈਡਮ ਹਣਾ ਵੀ ਨਾਲ ਕੇ ਕੋਲੋਂ ਕੋਰਜੀ ਨੇ ਕਿ ਐਮਸੀ ਰਖਵਾਲੇ ਹੁੰਦੇ ਆ ਲੋਕ ਮੂੰਹ ਬੰਦ ਦੇਖਦੇ ਆ ਜਿਹੜਾ ਵਿਰੋਧੀ ਤੇਰੇ ਗਾਇਬ ਕਿਉਂ ਕਿ ਕਿਉਂਕਿ ਤੁਹਾਡੀ ਅਸ਼wini ਜੋਸ਼ੀ ਜਿਨ੍ਹਾਂ ਨੇ ਤੁਸੀਂ ਇਲੈਕਸ਼ਨ ਲੜੀ 2022 ਦੀ ਅੰਤ ਸੀ ਉਹਨਾਂ ਦੇ ਨਾਲ ਜੀ ਉਹ ਤੁਹਾਡੇ ਸਾਫ਼ ਹੀ ਸੀਗੇ ਰੁੱਖ ਨੂੰ ਲੈ ਕੇ ਉਹਨੇ ਇੱਕ ਮਸਲਾ ਚੱਕਿਆ ਕੋਈ ਨਜ਼ਰ ਹੀ ਨਹੀਂ ਆਇਆ ਔਰ ਤੁਸੀਂ ਟਿੱਪਰਾਂ ਦੀ ਗੱਲ ਕੀਤੀ ਕਿ ਟਿੱਪਰ ਜਦੋਂ ਲੱਗਦੇ ਆ ਰਾਹ ਬੈਠ ਜਾਂਦੇ ਆ ਰਾਹੋ ਰੋਡ ਤੇ ਦੇਖੋ ਕਿਵੇਂ ਅੱਠ ਕੇ ਟਿੱਪਰ ਆ ਜਾਂਦੇ ਆ ਉੱਥੇ ਵਿਰੋਧੀ ਤਰਕ ਵਿਰੋਧੀ ਤਰਕ ਇੱਥੇ ਬਿਲਕੁਲ 100% ਤੁਸੀਂ ਸਹੀ ਕਹਿ ਰਹੇ ਆ ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਸ਼ਹਿਰ ਸਾਡੇ ਦੇਖਦਾ ਪਿਆ ਐਮਸੀਲ ਦੇਖਦਾ ਪਿਆ ਵੀ ਕਰਦੀ ਹੈਗੀ ਵੀ ਆ ਸ਼ਹਿਰ 'ਚ ਟੋਏ ਪਏ ਆ ਅਬੇਦਗਰ ਚੌਕ ਚ ਚੰਡੀਗੜ੍ਹ ਚੌਕ ਤੇ ਰਾਹਾਂ ਰੋਡ ਚ ਉਹਨਾਂ ਦਾ ਸਵਾਲ ਇਹ ਹੈ ਆ ਵੀ ਵਿਰੋਧੀ ਧਿਰ ਕੀ ਕਰ ਰਹੀ ਆ ਵਿਰੋਧੀ ਧਿਰ ਕਿੱਥੇ ਆ ਨਜ਼ਰ ਨਹੀਂ ਆਉਂਦਾ ਮੈਨੂੰ ਉੱਪਰ ਨਜ਼ਰ ਆਉਂਦੇ ਆ ਰੁੱਖ ਘਟ ਹੋ ਰਹੇ ਨਜ਼ਰ ਆ ਰਹੇ ਆ ਪਰ ਵਿਰੋਧੀ ਧਿਰ ਨਜ਼ਰ ਨਹੀਂ ਆ ਰਹੇ ਬਿਲਕੁਲ ਤੁਸੀਂ ਜੋ ਕਹਿ ਰਹੇ ਬਿਲਕੁਲ ਤੁਹਾਡੀ ਗੱਲ ਦਾ ਮੈਂ ਉਹ ਜਵਾਬ ਦੇਣ ਲੱਗਾ ਵੀ ਜੋ ਤੁਸੀਂ ਕਹਿੰਦੇ ਵੀ ਸਾਡੇ ਦਾ ਇਹ ਹੈ ਆ ਵੀ ਇੱਕ ਮਸਲੇ ਤੇ ਸਰਕਾਰ ਦਾ ਡੰਡਾ ਇੰਨਕ ਕਿਸੇ ਨਾ ਕਿਸ ਨੇ ਤਾਂ ਉਹਨਾਂ ਨੂੰ ਰੋਕਿਆ ਹੀ ਆ ਜੀ ਅਸੀਂ ਕਿੱਧਰ ਜਾਈਏ ਜਿੱਦੇ ਸਾਡ ਜਿੱਦਣ ਸਾਡਾ ਸਚਨ ਦਿਵਾਰ ਪ੍ਰਧਾਨ ਲਾਇਆ ਉਸ ਤੋਂ ਬਾਅਦ ਸ਼ਹਿਰ ਦਾ ਬੇੜਾ ਕਰਕ ਹੋਇਆ ਪਿਆ ਉਹ ਭਲੇ ਮਾਸੂਲ ਆ ਕੇ ਰੱਖਦਾ ਉਹ ਤਾਂ ਬਾਹਰ ਚਲੇ ਗਿਆ ਜੀ ਹੁਣ ਚੱਪਾ ਕਰ ਉਹ ਬਾਹਰ ਚਲੀ ਉਹ ਤਾਂ ਇਸ ਕਰਕੇ ਗਿਆ ਬਾਅਦ ਵੀ ਜਦੀ ਬੜੀ ਤਰੀਕ ਲੰਮੀ ਪਈ ਐਮ ਸੀ ਹੈਗਾ ਆ ਰਿਹਾ ਜੀ ਆ ਰਿਹਾ ਥੋੜੇ ਦਿਨਾਂ ਦਾ ਘਾਰ ਰਿਹਾ ਅੱਛਾ ਹੁਣ ਤੁਸੀਂ ਆਪਣੀ ਗੱਲ ਛੇੜ ਲਈ ਯਾਰ ਪਰ ਉਹ ਖਾਲਸੇ ਜੀ ਨੇ ਗੱਲ ਕੀਤੀ ਸੀਗੀ ਤੁਹਾਡੇ ਜਾਣਨਾ ਜੀ ਮੇਰਾ ਸੈਲਰੀ ਪਹਿਲੇ 1 ਹਰ ਮਹੀਨੇ ਠੀਕ ਹੈ ਜੇ ਨਹੀਂ ਜੋਬ ਮਤਲਬ ਐਮ ਸੀ ਤੇ ਪਾਉਂ ਉਹਨਾਂ ਨੇ ਲਿਖ ਕੇ ਦਿੱਤਾ ਵੀ ਮੈਂ ਬਾਹਰ ਚਲ ਗਿਆ ਹੁਣ ਇਹ ਇਹਨਾਂ ਨੇ ਹੀ ਕਰਨਾ ਕਿੰਨੀ ਦੇਰ ਲੈ ਲਈ ਸਚਨ ਕਿਹੜੀ ਨੁਕਸਾਨ ਨਹੀਂ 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 ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ ਜੀ ਸੈਲਰੀ ਦੀ ਬੰਦ ਨਹੀਂ ਜਿੰਨੀ ਦੇ ਤੱਕ ਇਹ ਉਹਨਾਂ ਨੂੰ ਬਦਲ ਆਪਣਾ ਫਿਰ ਉਹ 2.5 ਸਾਲ ਤੋਂ ਬਾਹਰ ਦੇ ਫਿਰ ਮੱਲੇ ਵਾਰਡ ਵਾਲੇ ਕੀ ਕਰਨ ਜੀ ਵਾਰਡ ਵਾਲੇ ਦੇ ਕੰਮ ਹੁੰਦੇ ਵੀ ਰਲ ਮਿਲ ਕੇ ਸਾਰੇ ਐਮਸੀ ਇਹ ਕਰ ਰਹੇ ਆ ਮੈਂ ਕਰ ਰਹੇ ਆ ਸਾਰੇ ਕੰਮ ਜਸਟੀਫਿਕੇਸ਼ਨ ਸਹੀ ਲੱਗਦੀ ਤੁਹਾਨੂੰ ਨਹੀਂ ਨਹੀਂ ਹੈ ਤਾਂ ਨਹੀਂ ਸਹੀ ਇੱਕ ਮਿੰਟ ਪਰ ਅਸੀਂ ਉਹ ਮੰਨਦੇ ਸਹੀ ਨਹੀਂ ਨਹੀਂ ਅਸੀਂ ਖੁਦ ਮੰਨਦੇ ਆ ਸਹੀ ਨਹੀਂ ਪਰ ਅਸੀਂ ਕੰਮ ਕਰਦੇ ਵੇ ਤੁਸੀਂ ਕੰਮ ਦੀ ਗੱਲ ਕੀਤੀ ਲੋਕਾਂ ਦੇ ਕੰਮਾਂ ਦੇ ਕੰਮ ਲਾਉਂਦੇ ਮੇਰੇ ਕੋਲ ਆਉਂਦੇ ਆ ਰੋਜ਼ ਪੰਜ ਸੱਤ ਸੰਬੰਧ ਇਹ ਆਂਦੇ ਉਹਦਾ ਕੰਮ ਵੀ ਤੁਸੀਂ ਕਰ ਰਹੇ ਹੋ ਬਿਲਕੁਲ ਕਰ ਰਹੇ ਸਾਡਾ ਫਰਜ਼ ਆ ਸਾਡੇ ਐਮਸੀ ਦਾ ਫਰਜ਼ ਆ ਜਿਹਦੇ ਕੋ ਵੀ ਚੱਲਦਾ ਉਹ ਤੁਹਾਡੇ ਤੇ ਕੋਈ ਗੱਲ ਨਹੀਂ ਫੇਰ ਕੀ ਹੋਇਆ ਸਚਿਵ ਵਾਲਾ ਵੀ ਤੁਹਾਡੇ ਤੇ ਮੈਂ ਕਹਾਂ ਜੀ ਫੇਰ ਕੀ ਹੋਇਆ ਭਾਈ ਸਾਹਿਬ ਜੀ ਉਹ ਚਲੇ ਵੀ ਗਿਆ ਅਸੀਂ ਕਰਦੇ ਪਏ ਆ ਔਖੇ ਸੋਖੇ ਔਖੇ ਤਿੰਨ ਵਾਰ ਤੁਸੀਂ ਸੰਭਾਲਦੇ ਆਂ ਬਾਈ ਸਾਹਿਬ ਜੀ ਐਬਿਆ ਕੱਲਾ ਨਹੀਂ ਸੰਭਾਲਦੇ ਸਾਰੇ ਸੰਭਾਲਦੇ ਪਏ ਆ ਮੇਰੇ ਕੋਲ ਜ਼ਰੂਰੀ ਥੋੜਾ ਮੇਰੇ ਕੋਲੇ ਆਣਾ ਤਾਂ ਹੀ ਟਿੱਪਰਾਂ ਦੀ ਗੱਲ ਤੇ ਨਜ਼ਰ ਮੇ ਆ ਜਾ ਰੋਕ ਵਾਲੇ ਮਸਲੇ ਤੇ ਨਹੀਂ ਕਿਉਂਕਿ ਤੈਨੂੰ ਬਿਲਕੁਲ ਜੀ ਮੈਂ ਤੁਹਾਨੂੰ ਇਹ ਤੁਸੀਂ ਜਿਹੜੀ ਮੇਰਾ ਕੁਐਸਚ ਕੀ ਮੀਟਿੰਗ ਜਾਂਦਾ ਬਾਹਰ ਕਹਿੰਦੇ ਸਾਰੀ ਚਲੋ ਕਦੇ ਬਾਹਰ ਮੀਟਿੰਗ ਚੋਂ ਮੀਟਿੰਗ ਚੋ ਗਿਆ ਇਹਨੂੰ ਤੁਸੀਂ ਸਾਰਾ ਕੁਝ ਲਾਈਵ ਦੇਖਿਆ ਸੁਣਿਆ ਤੁਸੀਂ ਕੀ ਕੋਈ ਨਹੀਂ ਅਸੀਂ ਰੁਕ ਜੀ ਹੁਣ ਅਸੀਂ ਜੀ ਗੱਲ ਕਰਦੇ ਹਾਂ ਹਾਂ ਜੀ ਜਦੋਂ ਇਹ ਕਹਿ ਦਿੰਦਾ ਬਾਹਰ ਤੁਹਾਨੂੰ ਮੈਂ ਫੇਸ ਸੀ ਹੈ ਜੀ ਤੁਸੀਂ ਵੀ ਅਸੀਂ ਚੁਣੇ ਨਹੀਂ ਮਿਲਦੇ ਆ ਸਾਨੂੰ ਕੋਈ ਵੀ ਚੱਲ ਗੈਟ ਆਊਟ ਬਾਹਰ ਹੋ ਜਾ ਤੁਹਾਡੇ ਸਾਹਮਣੇ ਲਾਈਵ ਚੱਲਿਆ ਜੀ ਸਾਰੇ ਨੇ ਮੱਖਣ ਸਿੰਘ ਗਰੇਵਾਲ ਨੇ ਕਿਹਾ ਚਲੋ ਬਾਹਰ ਚਲੋ ਤੇਸ ਕੋ ਰਬੀਕਰ ਗਿਆ ਚਲੋ ਬਾਹਰ ਤੁਹਾਡੇ ਸਾਹਮਣੇ ਕਿਹਾ ਕਿ ਜਿੱਦਾਂ ਦੇ ਬਾਦਿਆ ਸਾਹਿਬ ਉਹ ਐਮਸੀ ਹੈਗੇ ਉਸੇ ਤਰ੍ਹਾਂ ਦੇ ਤੁਸੀਂ ਵੀ ਐਮਸੀ ਹੋ ਮੈਂ ਵੀ ਤੁਹਾਨੂੰ ਇਹੀ ਗੱਲ ਕਹਿੰਦਾ ਪਿਆ ਵੀ ਅਸੀਂ ਵੀ ਉਦਾਂ ਦੇ ਐਮਸੀ ਆ ਤੱਕਾ ਸ਼ਾਇਦ ਹੁੰਦੀ ਆ ਨਾ ਅਸੀਂ ਆਪਣਾ ਵਿਰੋਧ ਲਖਾਨ ਗਏ ਸੀ ਬਾਹਰ ਅਸੀਂ ਬੁੰਡਾ ਕਿਉਂ ਆਏ ਅਸੀਂ ਲੱਗਦਾ ਤੁਹਾਨੂੰ ਨਹੀਂ ਤੱਕੇ ਸ਼ਾਇਦ ਹੁੰਦੇ ਉਸ ਤੱਕੇ ਸ਼ਾਇਦ ਸਾਡੇ ਨਾਲ ਪਰਸਨਲ ਨਹੀਂ ਹੋਈ ਪਰਸਨਲ ਤਾਂ ਉਦਾਂ ਹੀ ਹੋਈ ਸੀ ਪਰ ਜਿਹੜੀ ਸ਼ਹਿਰ ਨਾਲ ਹੋਰੀ ਤੱਕੇ ਉਹਦਾ ਦੁੱਖ ਬੋਧ ਸਾਨੂੰ ਤਕਲੀਫ ਇਹ ਹੋ ਰਹੀ ਵੀ ਅਸੀਂ ਸ਼ਹਿਰ ਦੇ ਚੁਣੇ ਨੁਮਾਇੰਦੇ ਆ ਲੋਕੀ ਸਾਡੇ ਵੱਲ ਦੇਖਦੇ ਇਤਿਆਰ ਕੋ ਰੇਲਵੇ ਰੋਡ ਬਣਾਉਣ ਉਈ ਰਾਹੋ ਰੋਡ ਦੀ ਜਿਹੜੀ ਟੋਏ ਪਏ ਆ ਉਹ ਠੀਕ ਕਰਨਾ ਸਲੋ ਰੋਡ ਸਾਰਾ ਰੱਦੀ ਹੋਇਆ ਪਿਆ ਸੜਵਾਈ ਹੋ ਰਹੀ ਤੁਹਾਡੀ ਕਿੱਥੇ ਹੋ ਰਹੀ ਕਿੱਥੇ ਹੁੰਦੀ ਹੈ ਜਿੱਦਾਂ ਅੱਜ ਤੁਹਾਡੀ ਹੈਲਪ ਇਸੇ ਕਰਕੇ ਮੰਗਦੇ ਪਏ ਵੀ ਸਾਡੀ ਹੈਲਪ ਕਰੋ ਸਾਡੇ ਨਗਰ ਕੌਂਸਲ ਦੀਆਂ ਬੈਠਕਾਂ ਤੇ ਜਦੋਂ ਤੁਸੀਂ ਕੋਟ ਵਿੱਚ ਗਏ ਆ ਤਾਂ ਤੁਹਾਡੇ ਤੇ ਇਲਜ਼ਾਮ ਲੱਗਦਾ ਵੀ ਤੁਸੀਂ ਸ਼ਹਿਰ ਦੇ ਪੱਖ ਵਿੱਚ ਨਹੀਂ ਜਾਂ ਵਿਕਾਸ ਦੇ ਪੱਖ ਵਿੱਚ ਨਹੀਂ ਜੇ ਉਹ ਜੋ ਮਰਜ਼ੀ ਕਹੀ ਜਾਂਦੀ ਬਿਗੱਖ ਚ ਕਿਉਂ ਨਹੀਂ ਅੱਜ ਸਾਡੇ ਕੋਲ ਤੁਹਾਡੀ ਹੈਲਪ ਲੈਣੇ ਪਿਆ ਅਖਬਾਰਾਂ ਜੀ ਦਿਨੇ ਪਏ ਆ ਇਸੇ ਕਰਕੇ ਦਿਨੇ ਪਏ ਆ ਵੀ ਭਾਈ ਜਿਹੜੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਉਹ ਨਜਾਇਜ਼ ਸਿਗੀਆਂ ਅਸੀਂ ਰੋਲਾ ਪਾਉਂਦੇ ਰਹੇ ਮੀਟਿੰਗ 'ਚ ਵੀ ਦੱਸਿਆ ਗਿਆ ਨੇ ਜਾਇਜ਼ ਮੀਟਿੰਗਾਂ ਹੋ ਰਹੀਆਂ ਬਿਲਕੁਲ ਜਾਇਜ਼ ਨਹੀਂ ਹੋ ਰਹੀਆਂ ਉਸੇ ਕਰਕੇ ਅਸੀਂ ਸਟੇਟ ਆ ਵੀ ਇਹਦੇ 'ਚ ਕਫਲੇ ਹੋ ਰਹੇ ਆ ਉਹ ਜਾਇਜ਼ ਕਿਵੇਂ ਹੋਵੇਗੀ ਜੀ ਜਾਇਜ਼ ਮੀਟਿੰਗਾਂ ਹੁੰਦੀ ਆ ਵੀ ਜੇ ਮੈਂ ਕੋਈ ਮਤਾ ਪਾਨਾ ਉਹਦੇ 'ਚ ਜੋ ਜਿੰਨੇ ਦਾ ਕੰਮ ਹੋਇਆ ਉਨਾਂ ਹੀ ਹੋਵੇ ਕੋਈ ਏਜੰਡਾ ਨਹੀਂ ਆਉਂਦਾ ਪਹਿਲਾਂ ਏਜੰਡਾ ਆਂਦਾ ਏਜੰਡੇ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਉਹਦੀ ਗੱਲ ਕਰਦਾ ਪਿਆ ਕੁਝ ਅਜੀਬ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ ਜਿਸ ਦਾ ਵੀ ਤੁਹਾਨੂੰ ਡੰਪ ਦੀ ਗੱਲ ਕੀਤੀ ਹੈ ਕੁਝ ਹੋਰ ਕੰਮ ਵੀ ਹੋਏ ਆ ਜਿਹੜੇ ਮੈਂ ਅਦਾਲਤ ਦੇ ਤੇ ਰੱਖੇ ਹੋਏ ਆ ਉਪਰਸਤੇ ਅਜੇ ਨਹੀਂ ਦੱਸ ਸਕਦਾ ਤੁਹਾਡੇ ਟਾਈਮ ਕੋ ਤੁਹਾਨੂੰ ਦੱਸਾਂਗੇ ਬੀ ਆ ਕਪਲੇ ਹੋਏ ਇੱਕ ਰੇਲਵੇ ਰੋਡ ਨੂੰ ਲੈ ਕੇ ਟਾਈਮ ਦਿੱਤਾ ਸੀਗਾ ਸਾਡੇ ਉਹਦੀ ਬਿਜ਼ਨਸ ਦੀ ਇਨਕੁਆਰੀ ਵੀ ਮੰਗ ਲਈ ਸੀ ਸਾਡੇ ਕੋਲ ਹੁਣ ਵੀ ਆ ਸਾਰੇ ਐਮਸੀ ਲੱਲ ਕੇ ਫਿਰ ਲਿਖ ਦੇਖ ਨੂੰ ਤਿਆਰ ਆ ਜਿੱਥੇ ਸਾਡੀ ਹੈਲਪ ਦੀ ਲੋੜ ਆ ਉਹਦੀ ਬਿਜ਼ਨਸ ਦੀ ਇਨਕੁਆਰੀ ਕਰਾਈ ਜਾਵੇ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਵੀ ਇਹਦੇ ਸਬੰਧ ਵਿੱਚ ਦੋ ਵਾਰੀ ਤੁਹਾਨੂੰ ਕਹਿ ਚੁੱਕੇ ਆ ਅੰਗਤ ਜੀ ਨੇ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਚਾਹੇ ਉਹ ਅੰਗਤ ਦਾ ਚਾਹੇ ਕੋਈ ਆ ਐਣੀ ਚਾਹੇ ਉਹ ਠੇਕੇਦਾਰ ਆ ਚਾਹੇ ਕੋ ਕਮੇਟੀ ਦਾ ਬੰਦਾ ਇਸ ਤੋਂ ਉੱਪਰ ਹੋਰ ਕੀ ਕਿਹਾ ਜਾਵੇ ਦੱਸੋ ਤੁਸੀਂ ਹੋਰ ਕੋਈ ਕੁਐਸਚਨ ਫਿਰ ਜਿਹੜੀ ਸੜਕ ਉਥੋਂ ਬਣਾਉਣ ਲੱਗੀ ਸੀ ਬਣ ਗਈ ਨਹੀਂ ਜੀ ਰੋਕੋ